ਤਾਂ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਪੇਜ Malwa belt ਵਾਲੀਬਾਲ ਸ਼ੂਟਿੰਗ।
ਔਰ ਜਿਹੜੀਆਂ ਟੀਮਾਂ ਦੀਆਂ ਵੀਰੇ ਕਿੱਟਾਂ ਰਹਿੰਦੀਆਂ ਤੇ ਆਪਣੀਆਂ ਕਿੱਟਾਂ ਪ੍ਰਾਪਤ ਕਰ ਸਕਦੀਆਂ।
ਲਓ ਜੀ, ਚੈਂਪੀਅਨਸ਼ਿਪ ਦੀ ਸ਼ੁਰੂਆਤ ਹੋਣ ਲੱਗੀ ਆ।
ਆਓ ਜੀ ਬਾਈ ਜੀ, ਪਹਿਲਾਂ ਜੀਂਦ ਦੀ ਟੀਮ ਆਵੇ ਜੀ, ਜੀਂਦ ਹਰਿਆਣਾ, ਜੀਂਦ ਹਰਿਆਣਾ ਵਾਲੇ ਮੁੰਡੇ ਆਓ ਜੀ, ਕਿੱਟ ਲਾਓ ਜੀ ਅੱਗੇ।
ਪਹਿਲਾਂ ਟੀਮਾਂ ਨੂੰ ਕਿਟਾਂ ਦਿੱਤੀਆਂ ਜਾਣੀਆਂ ਨੇ, ਜਿਹੜੀਆਂ ਟੀਮਾਂ ਸੀ ਉਹਨਾਂ ਨੂੰ ਕਿਟਾਂ ਸਾਰਿਆਂ ਨੇ ਨਿਬੇੜ ਲਓ ਕਿਟਾਂ ਦਾ।
ਲੈ ਵੀ ਟੋਨੀ, ਅੱਜ ਤੇ ਗੁਰੂ ਚੇਲੇ ਦੀ ਮੈਚਿੰਗ ਹੋਈ ਪਈ ਆ। ਹਾਂ ਲੀਡਰ ਸਾਹਿਬ, ਅੱਜ ਤੇ ਗੁਰੂ ਚੇਲੇ ਦੀ ਮੈਚਿੰਗ ਹੋਈ ਪਈ ਆ। ਹਾਂ, ਬਹੁਤ ਬਹੁਤ ਧੰਨਵਾਦ ਟੋਨੀ ਕਲਾਰਾ ਵਾਲਾ ਭਰਾ ਸਾਡਾ, ਬਹੁਤ ਵੱਡਾ ਧੰਨਵਾਦ ਵਿਸ਼ੇਸ਼ ਤੌਰ ਤੇ ਸਾਰੀ ਭਰਾ ਜਿੰਨੇ ਜੁੜੇ ਜਾ ਰਹੇ ਆ।
ਲਓ ਜੀ, ਜੀਂਦ ਦੀ ਟੀਮ ਨੂੰ ਕਿਟਾਂ ਦੇ।
ਜੀਂਦ ਹਰਿਆਣੇ ਵਾਲੇ ਮੁੰਡਿਆਂ ਨੂੰ ਜਿਹੜੀਆਂ ਕਿੱਟਾਂ ਤੇ ਉਸ ਤੋਂ ਬਾਅਦ ਸੂਰਤੀ ਵਾਲੇ ਮੁੰਡੇ ਆਓ ਜੀ।
ਬਹੁਤ ਬਹੁਤ ਧੰਨਵਾਦ ਲੀਡਰ ਸਾਹਿਬ ਜੀ।
ਇਹ ਪਹਿਲਾ ਮੈਚ ਆਪਾਂ ਸ਼ੁਰੂ ਕਰਾਈਏ ਜਲਦੀ ਨਾਲ ਬਾਈ ਜੀ, ਕਿੱਟਾਂ ਪਾਓ ਜੀ। ਆਓ ਜੀ ਸੂਰਤੀ ਵਾਲੇ ਮੁੰਡੇ।
ਹਾਂ, ਫੋਟੋ ਕਰਦੇ, ਫੋਨ ਹੋਊ ਲਓ, ਵਧੀਆ ਫੋਨ ਆ ਬਾਈ ਕਰ ਰਿਹਾ,
ਜ਼ਰੂਰ ਜੀ,
ਕਰਦੇ ਕੋਈ ਨਾ ਤੂੰ। ਲਓ ਜੀ, ਸੂਰਤੀਆ ਦੀ ਟੀਮ ਨੂੰ ਬਾਈ ਜੋਰਾ ਸਿਆੜ ਕਿਚਨ ਕਿੰਗ ਵਾਲੇ ਉਹਨਾਂ ਕੰਨੋਂ ਕਿਟ ਵੱਲੋਂ ਕਿਟਾਂ ਦਿੱਤੀਆਂ ਜਾ ਰਹੀਆਂ ਨੇ ਜੀ। ਬਹੁਤ ਬਹੁਤ ਧੰਨਵਾਦ ਬਾਈ ਜੋਰਾ ਜੀ ਦਾ।
ਬਹੁਤ ਬਹੁਤ ਧੰਨਵਾਦ ਕਿਚਨ ਕਿੰਗ ਕਲੱਬ ਸਿਆੜ ਬਾਈ ਜੋਰੇ ਦਾ ਮੈਂ ਧੰਨਵਾਦ ਕਰਦਾ ਤੇ ਨਾਲ ਹੀ ਨਿਊਟ੍ਰੀਸ਼ਨ ਕਲੱਬ ਵਾਲੇ ਮਨਦੀਪ ਨਹੀਂ ਭਰਾ ਸਾਡੇ, ਜਿਨ੍ਹਾਂ ਵੱਲੋਂ ਅੱਜ ਦੀਆਂ ਕਿੱਟਾਂ ਜਿਹੜੀਆਂ ਸਪਾਂਸਰ ਕੀਤੀਆਂ ਜਾ ਰਹੀਆਂ ਨੇ। ਬਰਨਾਲਾ, ਇਹ ਪਟਵਾਰੀ ਨਹੀਂ ਜੀ, ਹੁਣ ਇਹ ਕੰਨਗੋ ਸਾਹਿਬ ਹੋ ਗਿਆ ਜੀ, ਕੰਨਗੋ ਸਾਹਿਬ ਬਰਨਾਲਾ, ਉਹਨਾਂ ਦੀ ਟੀਮ ਦੀਆਂ ਕਿੱਟਾਂ ਦਿੱਤੀਆਂ ਜਾ ਰਹੀਆਂ ਨੇ।
ਏ ਕੇ ਡਾਕਰ ਡਕੋਰ, ਏ ਜੇ ਡਕੋਰ
ਇਹ ਜੇ ਡਕੋਰ ਲੁਧਿਆਣਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਖੁੱਲੀ ਆਲ ਦੀ ਟੀਮ ਆਪਣੀਆਂ ਕਿਟਾਂ ਲੈ।
ਵਾਹ ਜੀ ਵਾਹ। ਇਹ ਜੇ ਡਕੋਰ ਠੁੱਲੀਵਾਲ, ਠੁੱਲੀਵਾਲ ਦੀ ਟੀਮ ਵੀ ਆਪਣੀਆਂ ਕਿੱਟਾਂ ਲੈ ਕੇ ਜਾਓ ਜੀ ਅੱਗੇ।
ਲਓ ਜੀ, ਬਹੁਤ ਬਹੁਤ ਧੰਨਵਾਦ ਜੀ।
ਇਹ ਜੇ ਡਕੋਰ ਠੁੱਲੀਵਾਲ।
ਇੱਕ ਮੈਚ ਲੱਗ ਲੈਣ ਦਿਓ ਸਾਰੇ, ਫਿਰ ਆਪਾਂ ਕਰਾਵਾਂਗੇ ਅਰੇਂਜਮੈਂਟ।
ਫਤਿਹਗੜ੍ਹ ਛੰਨਾ ਵਾਲੇ ਮੁੰਡੇ ਵੀ ਆਓ ਜੀ, ਫਤਿਹਗੜ੍ਹ ਛੰਨਾ ਆਓ ਜੀ, ਫਤਿਹਗੜ੍ਹ ਛੰਨਾ ਵਾਲੇ ਮੁੰਡੇ ਆਏ ਤੇ ਬਾਈ ਰਾਜੂ ਵੀ ਆ ਗਿਆ ਕਲਾਰ ਮਾਜਰੇ ਵਾਲਾ, ਬਹੁਤ ਬਹੁਤ ਧੰਨਵਾਦ। ਬਹੁਤ ਟੌਪ ਦੇ ਖਿਡਾਰੀ, ਪੁਰਾਣੇ ਖਿਡਾਰੀ ਅੱਜ ਇਕੱਠੇ ਹੋਏ ਇੱਕੋ ਮੰਚ ਤੇ।
ਲਓ ਜੀ, ਫਤਿਹਗੜ੍ਹ ਸੰਨਾ ਦੀ ਟੀਮ ਨੂੰ ਕਿਟਾਂ।
ਫਤਿਹਗੜ੍ਹ ਛੰਨਾ ਵਾਲੇ ਮੁੰਡੇ, ਇਹ ਰੇਡ ਕੋਰ ਬਾਈ ਜੀ, ਠੁੱਲੀਵਾਲ ਦੀ ਟੀਮ ਗਾਂਧੀ ਹੁਣੀ,
ਬਹੁਤ ਬਹੁਤ ਧੰਨਵਾਦ ਜੀ ਲੀਡਰ ਸਾਹਿਬ। ਨਾ ਨਾ ਆਉਂਦੇ ਆ ਜੀ, ਆਉਂਦੇ ਮੁੰਡੇ।
ਖੀਵੇ ਵਾਲੇ ਆਓ ਜੀ, ਖੀਵੇ ਦੀ ਟੀਮ, ਖੀਵੇ ਦੀ ਟੀਮ ਵੀ ਆਪਣੀਆਂ ਕਿੱਟਾਂ ਲੈ ਕੇ ਜਾਓ ਜੀ। ਬਾਈ ਪੱਪੀ ਖੀਵਾ ਜੀ, ਉਹਨਾਂ ਦੀ ਤਿਆਰ ਕੀਤੀ ਹੋਣੀ ਟੀਮ। ਬਾਈ ਬਿੱਕਰ ਹੋਣੀ ਸੰਗਤੀ ਵਾਲੀ, ਬਹੁਤ ਬਹੁਤ ਧੰਨਵਾਦ। ਕਲਾਰਾਂ ਵਾਲੇ ਧਨੇਠਿਆਂ ਦਾ ਧੰਨਵਾਦ ਹੈ।
ਮੜਾ ਭੱਜ ਗਿਆ ਜਾ ਬਾਈ, ਭੱਜ ਗਿਆ ਯਾਰ, ਹਿੰਮਤ ਨਾਲ ਆਓ, ਥੋੜੇ ਚਾਹੇ ਡਿੱਕੀ ਜਾਂਦੇ। ਆ ਗਏ ਜੀ, ਆ ਗਏ, ਭੱਜ ਗਿਆ ਉਹ ਭੱਜ ਗਏ।
ਲੈ ਵੀ ਆ ਕੇ ਨਾ ਸੁਖਮਨ ਭੱਜ ਗਿਆ ਛੋਟੇ ਵੀਰ।
ਮੈਂ ਨਾਲ ਹੋ ਜਾਂਦਾ ਉਹਦੇ। ਆਇਆ ਸੁਖਮਨ, ਭੱਜ ਕੇ ਪੁੱਤ।
ਸਰਬਾ ਦੇ ਸਰ ਪਈ ਹੈ ਜੀ।
ਨੰਬਰਦਾਰ।
ਇਧਰ ਠੁੱਲੀ ਵਾਲੀ ਟੀਮ, ਇਹ ਜਿਹੜੇ ਕੋਲ ਠੁੱਲੀ ਵਾਲ, ਉਹਨਾਂ ਨੂੰ ਕਿੱਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਬਹੁਤ ਵੱਡਾ ਮੈਂ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਸਾਡੇ ਭਰਾਵਾਂ ਦਾ। ਇਹ ਜੇ ਕੋਰ ਲੁਧਿਆਣਾ, ਬਹੁਤ ਬਹੁਤ ਧੰਨਵਾਦ ਬਈ, ਸਾਡੇ ਵਿਸ਼ੇਸ਼ ਤੌਰ ਤੇ ਪੁੱਜੇ ਆ। ਤੇ ਇੱਕ ਸ਼ਖਸੀਅਤ ਆਪਣੇ ਦਰਮਿਆਨ ਪੁੱਜੀ ਹੈ, ਜਿਨ੍ਹਾਂ ਬਾਰੇ ਵਿਸ਼ੇਸ਼ ਤੌਰ ਤੇ ਸਾਡੇ ਨਿਊਟ੍ਰੀਸ਼ਨ ਕਲੱਬ ਵੱਲੋਂ ਸਨਮਾਨ ਕੀਤਾ ਜਾਣਾ ਹੈ। ਸਾਡੇ ਮਹਿੰਦਰ ਸਿੰਘ ਜੀ ਸਿਆੜ, ਉਹਨਾਂ ਨੂੰ ਆਵਾਜ਼ ਦਿੰਦੇ, ਇੱਕ ਵਾਰੀ ਮੇਰੇ ਕੋਲ ਆਉਣਗੇ ਜੀ ਸਰਦਾਰ ਮਹਿੰਦਰ ਸਿੰਘ ਜੀ ਸਿਆੜ। ਪਹਿਲਾਂ ਜਿੰਨੀ ਸੰਗਤ ਬੈਠੀ ਆ, ਇੱਕ ਵਾਰੀ ਇਹਨਾਂ ਦੇ ਨਾਂ ਤੇ ਤਾੜੀਆਂ ਮਾਰ ਦਿਓ ਜ਼ੋਰ ਦੇਣੇ ਮੇਰੇ ਵੀਰੋ। ਇਹਨਾਂ ਦੀ ਉਮਰ ਅੱਸੀ ਸਾਲ ਦੇ ਕਰੀਬ ਹੈ ਤੇ ਜੇ ਕੋਈ ਵੀ ਵੀਰ ਹੋਵੇ, ਕਹਿੰਦੇ ਭਾਵੇਂ ਕੋਈ ਮੇਰੇ ਤੋਂ ਛੋਟੀ ਉਮਰ ਦਾ ਹੀ ਹੋਵੇ, ਇਹ ਇੰਨਾ ਨਹੀਂ ਭੱਜਦੇ ਵੀ ਸੌ ਮੀਟਰ ਭੱਜ ਲਏ, ਦੋ ਸੌ ਮੀਟਰ ਭੱਜ ਲਏ। ਪੈਂਤੀ ਤੋਂ ਚਾਲੀ ਕਿਲੋਮੀਟਰ, ਪੰਜਾਹ ਕਿਲੋਮੀਟਰ ਤੱਕ ਦੇ ਰਿਕਾਰਡ ਨੇ ਇਹਨਾਂ ਦੇ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ। ਅੱਜ ਇਹਨਾਂ ਦਾ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾਣਾ ਹੈ ਸਾਡੇ ਨਿਊਟ੍ਰੀਸ਼ਨ ਕਲੱਬ ਰਾਣਾ ਸਾਹਿਬ, ਬਾਈ ਮਨਦੀਪ ਹੋਣੀ ਤੇ ਨਾਲ ਬਾਈ ਜੋਰੇ ਉਹਨਾਂ ਵੱਲੋਂ ਧੰਨਵਾਦ ਕਰਦਾ ਹੈ। ਰਿਕਾਰਡ ਬੋਲ ਦੇ ਨਾਲ ਗੁਰਮੀਤ ਸਿੰਘ ਜੀ ਲੀਡਰ ਸਾਹਿਬ, ਬਹੁਤ ਵੱਡਾ ਧੰਨਵਾਦ ਖਿਆਲੀ ਵਾਲਾ। ਹੁਣ ਮੈਚਾਂ ਦੀ ਸ਼ੁਰੂਆਤ ਕਰਾਵਾਂਗੇ। ਮੈਂ ਮਹਿੰਦਰ ਸਿੰਘ ਜੀ ਸਿਆੜ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਦੇ ਵੱਡੇ ਖੇਡ ਮੈਦਾਨ ਜੁੜੇ ਆ ਬਾਈ ਜੀ।
ਧੰਨਵਾਦ ਜੀ। ਕਰਦੇ ਆਂ ਵੀਰੇ ਆਪਾਂ ਪੰਜ ਮਿੰਟਾਂ ਦੇ ਬਾਅਦ ਹੀ ਕਰਦੇ ਆਂ ਕੱਟ ਕੇ ਲਾਈਵ।
ਸੂਰਤੀਆ ਤੇ ਜੀਂਦ ਵਾਲੇ ਮੁੰਡੇ ਜਲਦੀ ਨਾਲ ਗਰਾਊਂਡ ਦੇ ਵਿੱਚ ਆਓ ਜੀ।
ਬਾਈ ਜੀਂਦ ਵਾਲੇ ਮੁੰਡੇ।